ਇਹ ਤਸਵੀਰਾਂ ਜਿਹੜੀਆਂ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਹੋ, ਇਹ ਤਸਵੀਰਾਂ ਪਠਾਨਕੋਟ ਦੇ ਚੱਕੀ ਦਰਿਆ ਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਤਾਂ ਇਸ ਚੱਕੀ ਦਰਿਆ ਦੇ ਉੱਪਰੋਂ ਟ੍ਰੇਨ ਲੰਘ ਰਹੀ ਹੈ ਤੇ ਦੂਜੇ ਪਾਸੇ ਲੈਂਡਸਲਾਈਡ ਦੀ ਵਜ੍ਹਾ ਦੇ ਨਾਲ ਭਾਰੀ ਨੁਕਸਾਨ ਹੋ ਰਿਹਾ ਹੈ। ਗਨੀਮਤ ਰਹੀ ਹੈ ਕਿ ਇੱਥੇ ਕੋਈ ਵੱਡਾ ਹਾਦਸਾ ਹੋਣੋਂ ਟਲ ਗਿਆ, ਕਿਉਂਕਿ ਇੱਕ ਪਾਸੇ ਟ੍ਰੇਨ ਜਿਹੜੀ ਉਸ ਪੁਲ ਤੋਂ ਲੰਘ ਰਹੀ ਸੀ ਤੇ ਹੇਠਾਂ ਉਸੇ ਦੌਰਾਨ ਹੀ ਲੈਂਡਸਲਾਈਡ ਹੋਈ ਹੈ, ਮਿੱਟੀ ਖਿਸਕਣੀ ਸ਼ੁਰੂ ਹੋ ਗਈ ਹੈ। ਇਹ ਤਾਂ ਗਨੀਮਤ ਰਹੀ ਹੈ ਕਿ ਉਸ ਵੇਲੇ ਪੁਲ ਨੂੰ ਕੋਈ ਨੁਕਸਾਨ ਨਹੀਂ ਹੋਇਆ, ਨਹੀਂ ਤਾਂ ਕੋਈ ਵੀ ਵੱਡਾ ਭਾਣਾ ਇੱਥੇ ਵਾਪਰ ਜਾਣਾ ਸੀ। ਪਰ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਟ੍ਰੇਨ ਲੰਘੀ ਹੈ ਤੇ ਦੂਜੇ ਪਾਸੇ ਲੈਂਡਸਲਾਈਡ ਦੇ ਚੱਲਦਿਆਂ ਇੱਕ ਪੂਰਾ ਹਿੱਸਾ ਜਿਹੜਾ ਏ ਉਹ ਪਾਣੀ ਦੇ ਵਿੱਚ ਜਾ ਡਿੱਗਿਆ। ਦਰਅਸਲ ਇਸ ਵੇਲੇ ਹਿਮਾਚਲ ਪ੍ਰਦੇਸ਼ ਦੇ ਪਹਾੜੀ ਇਲਾਕਿਆਂ ਦੇ ਵਿੱਚ ਭਾਰੀ ਬਰਸਾਤ ਹੋ ਰਹੀ ਹੈ ਕਿ ਦਰਿਆ ਵੀ ਇਸ ਵੇਲੇ ਉਫਾਨ ਤੇ ਚੱਲ ਰਿਹਾ ਤੇ ਇਸ ਦੇ ਦਰਮਿਆਨ ਲੈਂਡਸਲਾਈਡ ਹੋਈ ਹੈ। ਗਨੀਮਤ ਰਹੀ ਹੈ ਕਿ ਇੱਥੇ ਜਿਹੜਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਪਰ ਇਹ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਜੇਕਰ ਕਿਸੇ ਟ੍ਰੇਨ ਦੇ ਵਿੱਚ ਬੈਠੇ ਬੰਦੇ ਨੇ ਦ੍ਰਿਸ਼ ਵੇਖਿਆ ਹੋਣਾ ਹੈ, ਤਾਂ ਇੱਕ ਵਾਰ ਦੇ ਲਈ ਤਾਂ ਉਸ ਦਾ ਵੀ ਤਰਾਹ ਨਿਕਲ ਗਿਆ ਹੋਣਾ।
ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਪਠਾਨਕੋਟ ਤੋਂ ਆ ਰਹੀ ਆ। ਪੁਲ ਦੇ ਉੱਪਰੋਂ ਲੰਘ ਰਹੀ ਆ ਟ੍ਰੇਨ, ਥੱਲੋਂ ਪੁਲ ਦੀ ਇੱਕ ਪਾਸੇ ਦੀ ਟੁੱਟ ਰਹੀ ਆ ਨੀਂਹ। ਲਗਾਤਾਰ ਹਿਮਾਚਲ ਦੇ ਵਿੱਚ ਪੈ ਰਹੀ ਬਾਰਿਸ਼ ਦੇ ਕਾਰਨ ਚੱਕੀ ਦਰਿਆ ਦੇ ਵਿੱਚ ਇੱਕ ਉਫਾਨ ਉੱਠਿਆ, ਜਿਸ ਦੇ ਨਾਲ ਇਹ ਵੱਡਾ ਪੁਲ ਦਾ ਨੀਂਹ ਦਾ ਹਿੱਸਾ ਜਿਹੜਾ ਵਾ ਦਰਿਆ ਦੇ ਵਿੱਚ ਡਿੱਗ ਗਿਆ ਵਾ। ਉੱਪਰੋਂ ਟ੍ਰੇਨ ਲੰਘ ਰਹੀ ਆ ਔਰ ਟ੍ਰੇਨ ਦੇ ਵਿੱਚ ਹਜ਼ਾਰਾਂ ਯਾਤਰੀ ਜਿਹੜੇ ਆ ਉਹ ਸਫ਼ਰ ਕਰ ਰਹੇ ਆ। ਵੱਡਾ ਹਾਦਸਾ ਇਹ ਟਲਿਆ ਵਾ। ਇਹ ਅੱਜ ਪਠਾਨਕੋਟ ਦੇ ਵਿੱਚ ਜਿਹੜਾ ਵਾ ਚੱਕੀ ਦਰਿਆ ਦੇ ਪੁਲ ਤੇ ਜਿਹੜਾ ਵਾ ਇਹ ਵੱਡਾ ਜਿਹੜਾ ਵਾ ਇਹ ਘਟਨਾਕ੍ਰਮ ਇੱਕ ਸਾਹਮਣੇ ਆਇਆ ਵਾ। ਔਰ ਇਸ ਦੇ ਨਾਲ ਦੱਸ ਦਈਏ ਕਿ ਆਵਾਜਾਈ ਜਿਹੜੀ ਆ ਉਹ ਵੀ ਬੰਦ ਹੋ ਚੁੱਕੀ ਆ ਔਰ ਜੰਮੂ ਦਿੱਲੀ ਰੇਲਵੇ ਪੁਲ ਦੀ ਨੀਂਹ ਦਾ ਵੱਡਾ ਹਿੱਸਾ ਜਿਹੜਾ ਵਾ ਚੱਕੀ ਦਰਿਆ ਦੇ ਵਿੱਚ ਡਿੱਗਾ ਵਾ। ਮੌਕੇ ਤੇ ਮੌਜੂਦ ਜਿਹੜਾ ਵਾ ਕਿਸੇ ਸ਼ਖਸ ਵੱਲੋਂ ਇਹ ਵੀਡੀਓ ਬਣਾਈ ਗਈ ਆ। ਦੱਸ ਦਈਏ ਕਿ ਟ੍ਰੇਨ ਜਿਹੜੀ ਆ ਉੱਪਰੋਂ ਲੰਘ ਰਹੀ ਸੀ ਔਰ ਥੱਲੋਂ ਇਹ ਪੁਲ ਦੀ ਇੱਕ ਨੀਂਹ ਦਾ ਹਿੱਸਾ ਜਿਹੜਾ ਵਾ ਉਹ ਢਹਿ ਢੇਰੀ ਹੋ ਰਿਹਾ ਸੀ। ਲੋਕਾਂ ਦਾ ਕਹਿਣਾ ਵਾ ਕਿ ਇਹ ਰੇਤ ਮਾਫੀਆ ਵੱਲੋਂ ਲਗਾਤਾਰ ਕੀਤੀ ਜਾ ਰਹੀ ਗੈਰ ਕਾਨੂੰਨੀ ਮਾਈਨਿੰਗ ਜਿਹੜੀ ਆ ਉਹ ਇਹਦਾ ਵੱਡਾ ਕਾਰਨ ਆ। ਦੱਸ ਦਈਏ ਕਿ ਪਠਾਨਕੋਟ ਦਾ ਜਿਹੜਾ ਵਾ ਕਈ ਪਿੰਡਾਂ ਨਾਲੋਂ ਸੰਪਰਕ ਟੁੱਟ ਗਿਆ ਵਾ ਔਰ ਆਉਣ ਜਾਣ ਵਾਲਾ ਰਸਤਾ ਜਿਹੜਾ ਵਾ ਉਹੀ ਦਰਿਆ ਦੇ ਵਿੱਚ ਰੁੜ ਗਿਆ ਵਾ। ਲੋਕਾਂ ਨੂੰ ਪਠਾਨਕੋਟ ਸ਼ਹਿਰ ਪਹੁੰਚਣ ਦੇ ਲਈ ਤੀਹ ਪੈਂਤੀ ਕਿਲੋਮੀਟਰ ਦਾ ਜਿਹੜਾ ਵਾ ਲੰਬਾ ਰਸਤਾ ਤੈਅ ਕਰਨਾ ਪੈ ਰਿਹਾ ਵਾ। ਵੱਡੀ ਖਬਰ ਇਸ ਵੇਲੇ ਦੀ ਜਿਹੜੀ ਆ ਉਹ ਇੱਕ ਵਾਰ ਫੇਰ ਦੱਸ ਦਈਏ ਕਿ ਪੁਲ ਦੇ ਉੱਪਰੋਂ ਟ੍ਰੇਨ ਯਾਤਰੀਆਂ ਨਾਲ ਭਰੀ ਹੋਈ ਨਿਕਲ ਰਹੀ ਆ ਔਰ ਥੱਲੇ ਲੈਂਡ ਸਲਾਈਡਿੰਗ ਕਾਰਨ ਪੁਲ ਦੇ ਇੱਕ ਪਾਸੇ ਦਾ ਜਿਹੜਾ ਵਾ ਉਹ ਨੀਂਹ ਦਾ ਵੱਡਾ ਹਿੱਸਾ ਜਿਹੜਾ ਚੱਕੀ ਦਰਿਆ ਦੇ ਵਿੱਚ ਡਿੱਗ ਰਿਹਾ ਵਾ। ਵੱਡਾ ਇਹ ਜਿਹੜਾ ਵਾ ਇਹ ਅੱਜ ਅ, ਹਾਦਸੇ ਦਾ ਜਿਹੜਾ ਇੱਕ ਸੰਕੇਤ ਆ ਔਰ ਜਲਦੀ ਰੇਲਵੇ ਵਿਭਾਗ ਨੂੰ ਇਸ ਉੱਪਰ ਕਾਰਵਾਈ ਕਰਨੀ ਹੋਵੇਗੀ।